ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਅੱਜ ਅਸੀਂ ਗੱਲ ਕਰਾਂਗੇ ਸਕੂਲਾਂ ਦੇ ਬੱਚੇ ਜਿਹੜੀ ਵੈਨਾਂ ਦੇ, ਬੱਸਾਂ ਤੇ ਜਾਂ ਛੋਟੇ ਹਾਥੀਆਂ ਦੇ ਵਿੱਚ ਸਕੂਲ ਜਾਂਦੇ ਨੇ, ਸਕੂਲ ਤੋਂ ਘਰ ਆਉਂਦੇ ਨੇ, ਉਹ ਕਿੰਨੇ ਕੁ ਜ਼ਿਆਦਾ ਸੁਰੱਖਿਅਤ ਨੇ, ਕੀ ਉਹਨਾਂ ਦੇ ਵਿੱਚ ਪੁਖਤਾ ਪ੍ਰਬੰਧ ਨੇ, ਜਿਹਦੇ ਚੱਲਦੇ ਗੱਲਬਾਤ ਕਰਾਂਗੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ ਨਾਲ। ਜੀ ਢਿੱਲੋਂ ਸਾਹਿਬ।
ਬਲਵਿੰਦਰ ਜੀ, ਸਾਡੇ ਭਾਰਤ ਦੇ ਵਿੱਚ ਇੱਕ ਨੀਤੀ ਹੈ, ਜਦੋਂ ਸੱਪ ਨਿਕਲ ਜਾਂਦਾ ਫਿਰ ਲਕੀਰਾਂ ਨੂੰ ਸੋਟੇ ਮਾਰ-ਮਾਰ ਕੇ ਕੁੱਟੀ ਜਾਂਦੇ ਆ। ਇਹ ਮਹਿੰਦਰਗੜ੍ਹ ਦੇ ਵਿੱਚ ਜਿਹੜਾ ਹਾਦਸਾ ਵਾਪਰਿਆ, ਜਿੱਥੇ ਸਕੂਲੀ ਬੱਚਿਆਂ ਦੀ ਜਾਨ ਚਲੀ ਗਈ, ਉਹ ਵੀ ਛੁੱਟੀ ਵਾਲੇ ਦਿਨ। ਕਿਸੇ ਇੱਕ ਵੀ ਮਾਪੇ ਨੇ ਇਹ ਚੈੱਕ ਕੀਤਾ ਕਿ ਛੁੱਟੀ ਵਾਲੇ ਦਿਨ ਸਕੂਲ ਕਿਉਂ ਖੋਲ੍ਹਿਆ ਗਿਆ? ਕਿਹੜਾ ਉੱਥੇ ਜ਼ਰੂਰੀ ਕੰਮ ਸੀ? ਤੇ ਹਾਦਸਾ ਵਾਪਰਦਾ 5-7 ਦਿਨ ਲੰਘਦੇ ਆ, ਉਦੋਂ ਬਾਅਦ ਫੇਰ ਪਤਨਾਲਾ ਉੱਥੇ ਦਾ ਉੱਥੇ। ਹੁਣ ਪਰਚਾ ਵੀ ਦਰਜ ਹੋ ਗਿਆ, ਮਾਨਤਾ ਰੱਦ ਕਰਨ ਦਾ ਕਦਮ ਵੀ ਚੱਕਿਆ ਗਿਆ। ਕੀ ਇੱਕ ਮਹਿੰਦਰਗੜ੍ਹ ਦੀ ਘਟਨਾ ਤੋਂ ਪਹਿਲਾਂ ਕੋਈ ਘਟਨਾ ਵਾਪਰੀ ਨਹੀਂ? ਕੀ ਇਸ ਤੋਂ ਪਹਿਲਾਂ ਅਣਗਹਿਲੀਆਂ ਚਾਲਕਾਂ ਦੀਆਂ ਕਦੇ ਸਾਹਮਣੇ ਨਹੀਂ ਆਈਆਂ? ਕੀ ਜਿਨ੍ਹਾਂ ਅਧਿਕਾਰੀਆਂ ਦੇ ਉੱਥੇ ਡਿਊਟੀਆਂ ਨੇ, ਉਹਨਾਂ ਨੇ ਆਪਣੀਆਂ ਡਿਊਟੀਆਂ ਦੀ ਥਾਂ ਤੇ ਸੁਪਰ ਡਿਊਟੀਆਂ ਨਹੀਂ ਕੀਤੀਆਂ? ਜਿਨ੍ਹਾਂ ਦਾ ਇਹਨਾਂ ਵਾਹਨਾਂ ਨੂੰ ਚੈੱਕ ਕਰਨ ਦਾ ਡਿਊਟੀ ਹੈ, ਉਹਨਾਂ ਨੇ ਕਿੰਨੀਆਂ ਕੁ ਡਿਊਟੀਆਂ ਨਿਭਾਈਆਂ? ਕਹਿੰਦੇ ਇਹਨੇ ਨਸ਼ਾ ਕੀਤਾ ਹੋਇਆ ਸੀ। ਇੱਥੇ ਜਦੋਂ ਪਰਾਲੀ ਦੀ ਅੱਗਾਂ ਦੇ ਵਿੱਚ ਵੀ ਬੱਚੇ ਝੁਲਸੇ, ਉਹਦੇ ਲਈ ਜ਼ਿੰਮੇਵਾਰ ਕੌਣ? ਤੇ ਅੱਜ ਇਹ ਦੱਸਣ, ਪੂਰੇ ਭਾਰਤ ਦੇ ਵਿੱਚ ਕਿੰਨੇ ਵਾਹਨ ਨੇ ਜਿਹੜੇ ਨਿਯਮਤ ਨੇ? ਉੱਥੋਂ ਦੀ ਰੀਜਨਲ ਟਰਾਂਸਪੋਰਟ ਅਥਾਰਟੀ ਕਰਦੀ ਕੀ ਸੀ ਜਿਨ੍ਹਾਂ ਨੇ ਇਹਨਾਂ ਦੇ ਵਾਹਨ ਨੂੰ ਸਰਟੀਫਿਕੇਟ ਦਿੱਤਾ? ਕਹਿੰਦੇ ਸਰਟੀਫਿਕੇਟ ਵੀ ਉਹਦਾ ਐਕਸਪਾਇਰ ਹੋਇਆ ਵਾ ਸੀ, ਤੇ ਫਿਰ ਸਕੂਲ ਦੇ ਪ੍ਰਬੰਧਕ ਕੀ ਕਰਦੇ ਸੀ? ਕੀ ਕਿਸੇ ਡੀਸੀ ਨੇ, ਐਸਡੀਐਮ ਨੇ ਚੈੱਕ ਕੀਤਾ ਕਿ ਇਹਨਾਂ ਸਕੂਲਾਂ ਦੇ ਵਿੱਚ ਜਿਹੜੇ ਡਰਾਈਵਰ ਰੱਖੇ ਵੇ ਆ ਉਹਨਾਂ ਕੋਲ ਲਾਇਸੈਂਸ ਹੈ? ਉਹ ਲਾਇਸੈਂਸ ਕਿਹੜੇ ਤਰੀਕੇ ਨਾਲ ਲਿਆ ਗਿਆ, ਕਦੇ ਸੋਚਿਆ ਹੈਗਾ? ਕਦੇ ਇਹ ਵੀ ਦੇਖਿਆ ਉਹਨੂੰ ਵੇਤਨ ਕਿੰਨਾ ਮਿਲਦਾ, ਉਹਦਾ ਗੁਜ਼ਾਰਾ ਹੁੰਦਾ ਜਾਂ ਨਹੀਂ ਹੁੰਦਾ? ਜਿਨ੍ਹਾਂ ਨੇ ਰਾਹ ਦੇ ਵਿੱਚ ਦੇਖਿਆ ਕਿ ਉਹਦਾ ਨਸ਼ਾ ਕੀਤਾ ਹੋਇਆ, ਉਹਨਾਂ ਨੇ ਜ਼ਿੰਮੇਵਾਰੀ ਕਿਉਂ ਨਾ ਨਿਭਾਈ? ਤੇ ਅੱਜ ਪੰਜਾਬ 'ਚ ਵੀ ਆ ਗਿਆ। ਅਸੀਂ ਤਾਂ ਚੈੱਕ ਕਰਾਵਾਂਗੇ ਜੀ ਹੁਣ ਸਾਰੀਆਂ ਪਹਿਲਾਂ ਕੋਈ ਡਿਊਟੀ ਨਹੀਂ ਸੀ ਤੁਹਾਡੀ? ਹੋਰ ਮਹਿੰਦਰਗੜ੍ਹ ਵਰਗੇ ਹਾਦਸੇ ਦਾ ਉਡੀਕ ਕਰ ਰਹੇ ਹੋ। ਜਿਨ੍ਹਾਂ ਜਿਨ੍ਹਾਂ ਦੀਆਂ ਡਿਊਟੀਆਂ ਅੱਜ ਕਰਾਓ ਚੈੱਕ, ਇੱਕ ਹਫ਼ਤਾ ਲਾਓ ਚੈਕਿੰਗ ਤੇ ਅਚਨਚੇਤ ਤੇ ਦਿਓ ਰਿਪੋਰਟ। ਜਿੰਨੇ ਜੇ ਮੰਨ ਲਓ 2000 ਵਾਹਨ ਚੈੱਕ ਕੀਤਾ ਤੇ ਉਹਨਾਂ ਚੋਂ ਕਿੰਨਿਆਂ ਚੋਂ ਲੰਘਣਾ ਸੀ ਤੇ ਕਿੰਨਿਆਂ ਦੇ ਫੋਨ ਆਏ, ਇਹਦੇ ਤੇ ਕੋਈ ਕਾਰਵਾਈ ਨਾ ਕਰਿਓ। ਇਹ ਤਾਂ ਕਿਸੇ ਨਾ ਕਿਸੇ ਵੱਡੇ ਅਧਿਕਾਰੀ ਦਾ ਜਾਂ ਕਿਸੇ ਮੰਤਰੀ ਦਾ ਜਾਂ ਕਿਸੇ ਐਮਐਲਏ ਦਾ, ਸਾਬਕਾ ਮੰਤਰੀ ਦਾ ਸਕੂਲ ਆ, ਇੱਧਰ ਨਹੀਂ ਨਿਗਾਹ ਕਰਨੀ। ਜੇ ਅੱਜ ਉਹ ਬੱਚੇ ਚਿਰਾਗ ਜਿਹੜੇ ਦੁਬਾਰਾ ਇਸ ਦੁਨੀਆ ਤੇ ਨਹੀਂ ਆਉਣੇ, ਤੇ ਭਵਿੱਖ ਰੋਕ ਲਓ। ਘੱਟੋ ਘੱਟ ਹਰ ਬੰਦਾ ਆਪਣਾ ਆਪਣਾ ਫਰਜ਼ ਸਮਝੇ ਤੇ ਜਿਹੜੇ ਵਾਹਨ ਨਿਰਧਾਰਤ ਵੀ ਨਹੀਂ, ਜਗਾੜੂ ਵਾਹਨ ਨੇ, ਉਹਨਾਂ ਤੇ ਤੁਰੇ ਫਿਰਦੇ ਐ, ਤੇ ਥੋੜਾ ਜਿਹਾ ਆਪਾਂ ਵੀ ਚੈੱਕ ਕਰੀਏ ਕਿ ਸਾਡਾ ਭਵਿੱਖ ਬੱਚਾ ਜਿਹੜੇ ਵਾਹਨ ਤੇ ਜਾ ਰਿਹਾ ਹੈ ਉਹ ਯੋਗ ਹੈ ਜਾਂ ਨਹੀਂ ਹੈ। ਇਹ ਸਾਰੇ ਕਾਸੇ ਨੂੰ ਪ੍ਰਸ਼ਾਸਨ ਦੇ ਨਾਲ ਨਾਲ ਸਾਡਾ ਆਪਣਾ ਵੀ ਫਰਜ਼ ਬਣਦਾ ਹੈ। ਇੱਕ ਜਾਂਚ ਹੋ ਜਾਣੀ ਚਾਹੀਦੀ ਹੈ ਤੇ ਹਫ਼ਤੇ ਬਾਅਦ ਉਹਦੀ ਰਿਪੋਰਟ ਨਸ਼ਰ ਕਰੋ ਕਿ ਕਿੰਨੇ ਵਾਹਨ ਸਹੀ ਹੈ ਤੇ ਕਿੰਨੇ ਮਹਿੰਦਰਗੜ੍ਹ ਵਰਗੇ ਵਾਹਨ ਹੀ ਤੁਰੇ ਫਿਰਦੇ ਹੈ।
ਜੀ, ਸੋ ਖਬਰ ਦੀ ਜਾਣਕਾਰੀ ਦੇ ਵਿੱਚ ਨਹੀਂ ਨਵੀਂ ਤੇ ਤਾਜ਼ਾ ਖਬਰ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਦਸ਼ਮੇਸ਼ ਦਰਬਾਰ, ਪੋਰਟ ਰੀਡਿੰਗ, ਨਿਊ ਜਰਸੀ ਵਿਖੇ ਖਾਲਸਾ ਸਾਜਨਾ ਦਿਵਸ ਵਿਸਾਖੀ ਦਾ ਦਿਹਾੜਾ 13 ਅਪ੍ਰੈਲ ਦਿਨ ਸ਼ਨੀਵਾਰ ਨੂੰ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਦੌਰਾਨ ਸਿੱਖ ਯੂਥ ਅਲਾਇੰਸ ਵੱਲੋਂ ਸਿੱਖ ਹੈਰੀਟੇਜ ਆਰਟ ਐਗਜ਼ੀਬਿਸ਼ਨ ਲਗਾਈ ਜਾ ਰਹੀ ਹੈ। ਸੰਗਤਾਂ ਇਸ ਪ੍ਰਦਰਸ਼ਨੀ ਵਿੱਚ ਅਮੀਰ ਸਿੱਖ ਵਿਰਸੇ ਅਤੇ ਸਿੱਖ ਇਤਿਹਾਸ ਦੀ ਇੱਕ ਰੌਚਕ ਯਾਤਰਾ ਦਾ ਆਨੰਦ ਮਾਣਨਗੀਆਂ। ਇਸ ਪ੍ਰਦਰਸ਼ਨੀ ਵਿੱਚ ਸਿੱਖ ਇਤਿਹਾਸ ਨਾਲ ਸੰਬੰਧਿਤ ਦੁਨੀਆ ਭਰ ਤੋਂ ਕਲਾ ਅਤੇ ਪੁਰਾਤਨ ਵਸਤੂਆਂ ਦੇਖਣ ਦਾ ਸੁਭਾਗ ਮਿਲੇਗਾ। ਸਿੱਖ ਮਾਰਸ਼ਲ ਆਰਟ ਗੱਤਕਾ ਦੇ ਜੌਹਰ ਵੀ ਦੇਖਣ ਨੂੰ ਮਿਲਣਗੇ। ਸਿੱਖ ਮਸਲਿਆਂ ਤੇ ਤਕਰੀਰਾਂ ਵੀ ਹੋਣਗੀਆਂ। ਗੁਰੂ ਕੇ ਲੰਗਰ ਦੇ ਨਾਲ-ਨਾਲ ਗੰਨੇ ਦਾ ਰਸ ਦੇ ਵੀ ਬੂਥ ਲਗਾਏ ਜਾਣਗੇ। ਆਪ ਸਭ ਗੁਰਦੁਆਰਾ ਦਸ਼ਮੇਸ਼ ਦਰਬਾਰ, ਪੋਰਟ ਰੀਡਿੰਗ, ਨਿਊ ਜਰਸੀ ਵਿਖੇ ਪਹੁੰਚ ਕੇ ਗੁਰੂ ਸਾਹਿਬਾਨ ਦੀਆਂ ਅਸੀਸਾਂ ਦੇ ਪਾਤਰ ਬਣੋ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।